ਕੌਡੀ, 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 ਕੌਡੀ।
ਅਸਕਰ ਧਾਲੀਵਾਲ ਵੱਲੋਂ ਲੱਗਾ ਹੋਇਆ 200 ਡਾਲਰ। ਆ ਪਈ ਹੋਈ ਅੰਬੇ ਦੀ ਰੇਡ, ਕਿਹੜਾ ਜੱਫਾ ਲਾਊਗਾ? ਰਵੀ ਵਰਗੇ ਨੌਜਵਾਨ ਆ ਦੇਖਦੇ ਵੀ ਤਿਆਰ ਬਰ ਤਿਆਰ। ਸਾਹੋਕੇ ਵਾਲਾ ਕਹਿੰਦਾ ਮੈਂ ਕਰਦਾ, ਮੈਂ ਕਰਦਾ ਦੋ ਹੱਥ। ਆ ਸੁਰ ਸਿੰਘ ਵਾਲਾ ਜਿਵੇਂ ਕਹਿੰਦੇ ਹੱਥ ਨਹੀਂ ਟਿਕਾਉਂਦਾ ਮੁੰਡਾ ਇਹ। ਆ ਪੁਆਇੰਟ ਜੀ ਕਬੱਡੀ ਕਲੱਬ ਦਾ। ਤਰਸੇਂਗੀ ਛੱਡ ਕੇ ਦੇਸ਼ ਦੁਆਬਾ, ਨੀ ਅੰਬੀਏ ਨੂੰ ਤਰਸੇਂਗੀ। ਆਓ ਅਗਲੀ ਕਬੱਡੀ ਅੰਬੇ ਦੀ ਪੈਂਦੀ ਹੋਈ, ਜਾਣਾ ਪੈਣਾ ਫਿਰ ਸਾਨੂੰ ਮਾਲਵੇ ਦੇ ਵੱਲ ਕਿ ਦੁਆਬੇ ਵਿੱਚ ਫੁੱਲ ਨਹੀਂ ਖਪਾਈ ਦਾ। ਸਰਤਾਜ ਵੀ ਗੱਲਾਂ ਕਰਦਾ, ਬੁਲਾਰੇ ਆਪੋ ਆਪਣੇ ਅੰਦਾਜ਼ ਵਿੱਚ ਗੱਲ ਕਰਦੇ ਨੇ। ਰਾਜਪੂਤ ਤੇ ਅੰਬਾ, ਰਾਜਪੂਤ ਤੇ ਅੰਬਾ, ਹੁੰਦੀ ਹੋਈ ਬੱਲੇ ਬੱਲੇ, ਫਿਰ ਕਬੱਡੀ ਕਬੱਡੀ ਹੋਈ ਪਈ। ਆ ਨੜੀ ਸੈ ਵਾਲਾ ਕੇ ਮਾਰਦਾ ਕਬੱਡੀ, ਕਬੱਡੀ। ਹਾਂ, ਅੰਬਾ ਦੀ ਗੋਡੀ ਲਾ ਕੇ ਅੰਬੇ ਦੀ ਰੇਡ, 500 ਡਾਲਰ, 500 ਡਾਲਰ ਦਾ ਫੈਸਲਾ ਹੋਊਗਾ। ਆਹ ਦੇਖਦੇ ਵੀ ਕੌਣ ਨੌਜਵਾਨ ਟੱਕਰ ਦੀ ਕੋਸ਼ਿਸ਼ ਕਰੇਗਾ। ਅੰਬੇ ਦੀ ਪਈ ਹੋਈ ਰੇਡ, ਕਬੱਡੀ, ਕਬੱਡੀ, ਬੱਲੇ, ਹੁੱਲੇ, ਹੁਲਾਰੇ, ਰਵੀ ਤੇ ਅੰਬੇ ਦਾ ਮੁਕਾਬਲਾ ਹੈ। ਆ ਤਾੜੀਆਂ ਮਾਰਦੇ ਅੰਬੇ।
ਰਵੀ ਸ਼ੇਰ ਸਿੰਘ ਦਾ ਲਾਈ ਜੱਫੀਆਂ ਨੂੰ ਫਿਰਦਾ ਏ ਮੂਹਰੇ, ਪੱਟਾਂ ਵਿੱਚ ਜ਼ੋਰ ਬੋਲਦਾ ਏ। ਅਗਲੀ ਕਬੱਡੀ ਅੰਬੇ ਦੀ ਖੇਡ ਮੈਦਾਨ ਦੇ ਵਿੱਚ।
ਲਓ ਅੰਬਾ ਦੇਖਦੇ ਵੀ ਅਗਲੀ ਰੇਡ ਫਿਰ ਮੈਦਾਨ ਦੇ ਵਿੱਚ ਸਾਹੋਕੇ ਵਾਲਾ ਰਵੀ ਆ ਕਰਦਾ ਹੈ ਕੋਸ਼ਿਸ਼ ਤੇ ਪੁਆਇੰਟ, ਪੁਆਇੰਟ, ਪੁਆਇੰਟ।
ਸੁਲਤਾਨ ਦੀ ਅਗਲੀ ਰੇਡ ਤੇ ਬਲਜੀਤ ਵਿਰਕ, ਉਹਨਾਂ ਦੇ ਵੱਲੋਂ ਦਿੱਤਾ ਜਾਵੇਗਾ। ਅੰਬੇ ਦੀ ਰੇਡ ਖੇਡ ਮੈਦਾਨ 'ਚ ਪੈਣ ਜਾ ਰਹੀ ਆ।
ਲਓ ਸੁਰ ਸਿੰਘ ਵਾਲੇ ਦੀ ਧਰਤੀ ਦਾ ਨੌਜਵਾਨ ਅੰਬਾ, ਇਹ ਕਹਿੰਦੇ ਬਾਬਾ ਬਿਧੀ ਚੰਦ ਦੀ ਧਰਤੀ ਹੈ, ਬਿਧੀ ਚੰਦ ਛੀਨਾ, ਐਨ ਕਹਿੰਦੇ ਗੁਰੂ ਦਾ ਸੀਨਾ, ਉਸੇ ਧਰਤੀ ਤੋਂ ਚੱਲ ਕੇ ਪੁੱਜਿਆ ਹੈ। ਅੱਜ ਦੇ ਦੁਨੀਆ ਦਾ ਟਾਪਰ ਧਾਵੀ ਹੈ। ਐਨ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ, ਪਰ ਕੌਣ ਵੱਲੋਂ 500 ਡਾਲਰ ਦਿੱਤਾ ਜਾ ਰਿਹਾ ਹੈ ਤੇ ਕੀਪੇ ਟਾਂਡੇ ਦੇ ਵੱਲੋਂ ਵੀ ਇਸ ਜੱਫੇ ਤੋਂ ਖੁਸ਼ ਹੋ ਕੇ 100 ਡਾਲਰ ਦਿੱਤਾ ਜਾ ਰਿਹਾ ਹੈ। ਗਹਿ ਗੱਡਵਾਂ ਧੰਨਵਾਦ ਹੈ। ਉਧਰ ਦੇਵ ਮਾਂਗਟ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਹੈ, ਸਮਰਾਲੇ ਦੇ ਲਾਗੇ ਘਰਖਣਾ ਪਿੰਡ ਹੈ।
ਬਣ ਜਾਣੀ ਆ ਗੱਲ। ਸੁਰ ਸਿੰਘ ਦਾ ਅੰਬਾ ਇਸ ਵੇਲੇ, ਇਹ ਮਾਝੇ ਦਾ ਮਝੈਲ ਆ, ਇਹ ਮਾਝੇ ਦਾ ਮਝੈਲ ਆ। ਜਿਹੜੇ ਜਿਹੜੇ ਅੰਬੇ ਨੂੰ ਪਿਆਰ ਕਰਦੇ ਆ ਤਾਂ ਸੌਰੀ, ਅੰਬੇ ਦੀ। ਆਹ ਕਬੱਡੀ 200। ਲੈ ਵੀ ਸੀਤਾ ਬੱਲ, ਜੱਗੀ ਬੱਲ ਭਿੰਦਿਆ, ਮਾਇਆ ਸਾਂਭ ਲਈ ਬਿੰਦਾ ਭਰੋਲੀ, ਪਰ ਕੌਣ?
ਟੱਕਰ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਆਹ ਟੱਕਰ ਦੇਖਣ ਵਾਲੀ ਹੈ। ਇਹੋ ਜਿਹੀ ਟੱਕਰ ਕਦੇ ਕਦੇ ਕਿਤੇ ਕਿਤੇ, ਕਦੇ ਕਦੇ ਕਿਤੇ ਕਿਤੇ, ਕਦੇ ਕਦੇ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ। ਆਹ ਤਾੜੀਆਂ ਵੱਜਣਗੀਆਂ, ਕਾਲੇ ਦਾ ਭੰਗੜਾ ਪਿਆ ਤੇ ਜੱਜਮੈਂਟ ਕੀ ਹੈ, ਜੱਜਮੈਂਟ ਕੀ ਹੈ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਂਹੀਓਂ ਤੇ ਕਿਸੇ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ।
ਜਿਹੜੇ ਮੋਢਿਆਂ ਤੋਂ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਆ।
ਕਿ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਭਦੌੜੀਆ ਪੱਤੂ ਪੱਪੂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।